ਵਿੱਚ ਰੱਖਦੇ ਹੋਏ ਮਾਨਨੀय ਮਨਮੋਹਨ ਸਿੰਘ ਜੀ ਉਹਨਾਂ ਨੇ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਦੋ ਹਜ਼ਾਰ ਚਾਰ ਦੇ ਵਿੱਚ ਇਸ ਕਾਨੂੰਨ ਨੂੰ ਬਣਾਇਆ ਗਿਆ ਔਰ ਇਹ ਕਾਨੂੰਨ ਬੜਾ ਲੋਕਤੰਤਰਿਕ ਢੰਗ ਦੇ ਨਾਲ ਬਣਾਇਆ ਗਿਆ। ਸਿਵਲ ਸੁਸਾਇਟੀ ਤੋਂ ਇਹਦੇ ਉੱਪਰ ਸਲਾਹ ਲਈ ਗਈ। ਯੂਪੀਏ ਗਵਰਨਮੈਂਟ ਦੀ ਜਿਹੜੀ ਐਡਵਾਈਜ਼ਰੀ ਕੌਂਸਲ ਸੀ, ਉਹਦੇ ਵਿੱਚ ਮਤੇ ਪਾਏ ਗਏ। ਉਸ ਤੋਂ ਬਾਅਦ ਮਨਮੋਹਨ ਸਿੰਘ ਜੀ ਦੀ ਕੈਬਨਿਟ ਦੇ ਵਿੱਚ ਮਤੇ ਇਹਦੇ ਬਕਾਇਦਾ ਡਿਸਕਸ਼ਨ ਤੋਂ ਬਾਅਦ, ਸੁਝਾਵਾਂ ਤੋਂ ਬਾਅਦ ਤਰਮੀਮ ਕਰਕੇ ਪਾਰਲੀਮੈਂਟ ਦੇ ਵਿੱਚ ਆਏ।
ਨਗਰ ਤੋਂ ਆਏ ਨੇ, ਉਹਨਾਂ ਦਾ ਮੈਂ ਜੀ ਆਇਆਂ ਆਖਦਾ। ਸੁਰਿੰਦਰ ਸਿੱਧੂ ਜੀ, ਚਲੋ ਇਹ ਤਾਂ ਪ੍ਰਬੰਧਕ ਨਾਲ ਹੋ ਗਏ, ਮਿਹਰਬਾਨੀ, ਇਹ ਵੀ ਸਾਥੀਆਂ ਨਾਲ ਆਏ ਨੇ। ਹੁਣ ਮੈਂ ਬੇਨਤੀ ਕਰੂੰਗਾ ਮੈਂ ਆਪਣੇ ਸਾਥੀ ਮੇਰੇ ਵੀਰ ਗੜਸ਼ੰਕਰ ਹਲਕੇ ਤੋਂ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਸਾਬਕਾ ਪ੍ਰਧਾਨ, ਦੋ ਮਿੰਟ ਸਾਰਿਆਂ ਦਾ ਧੰਨਵਾਦ ਕਰਾ ਦਈਏ। ਹਾਂਜੀ, ਜ਼ਰੂਰ।
ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਹੈ, ਮੈਂ ਗੱਲ ਕਰ ਰਿਹਾ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਪੰਜਾਬ ਦੇ ਲਈ, ਆਪਣੇ ਦੇਸ਼ ਦੇ ਲਈ। ਉਹ ਜਿਹੜੇ ਮਨਰੇਗਾ ਦੇ ਨੱਬੇ ਦਸ ਨਾਲ ਤਾਂ ਵੱਧ ਤੋਂ ਵੱਧ ਇੱਥੇ ਸਰਪੰਚ ਬੈਠੇ ਨੇ, ਪੰਜਾਹ ਤੋਂ ਸੱਠ ਦਿਹਾੜੀਆਂ ਮਿਲਦੀ ਸੀ, ਸੌ ਕਿਸੇ ਦੀ ਨਹੀਂ ਪੂਰੀ ਹੁੰਦੀ, ਪੈਸੇ ਨਹੀਂ ਆਉਂਦੇ, ਤਾਂ ਇਹ ਇੱਕ ਸੌ ਪੱਚੀ ਦੀ ਗਰੰਟੀ ਕਿੱਥੋਂ ਦੇ ਦੇਣਗੇ? ਪਹਿਲਾਂ ਤਾਂ ਪੈਸੇ ਨਹੀਂ ਹੈ, ਸਰਪੰਚ ਬੈਠੇ ਇਹਨਾਂ ਨੂੰ ਪਤਾ ਹੋਣਾ ਵੀ ਇੱਕ ਸੌ ਪੱਚੀ ਕਿੱਥੋਂ ਮਿਲਣਗੇ। ਉਹਦੇ ਇਹ ਮਨਰੇਗਾ ਸਕੀਮ ਜਿਹੜੀ ਆ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਨਰੇਗਾ ਸਕੀਮ ਨਾ ਪੈਸੇ ਆਉਣਗੇ, ਨਾ ਉਹ ਦੇ ਦੇ ਪਾਉਣਗੇ ਤੇ ਮਨਰੇਗਾ ਸਕੀਮ ਜਿਹੜੀ ਫੇਲ ਹੋ ਜਾਊਗੀ। ਇਹ ਸੈਂਟਰ ਗਵਰਨਮੈਂਟ ਦੀ ਚਾਲ।
ਸਾਡੇ ਟਾਂਡੇ ਦੇ ਵਿੱਚ ਹੋਇਆ ਤੇ ਸਾਢੇ ਪੰਜ ਵਜੇ ਦਾ ਟਾਈਮ ਸੀ। ਉਹ ਮੁੰਡਾ ਦੁਕਾਨ ਤੇ ਮਠਿਆਈ ਲੈਣ ਗਿਆ ਤੇ ਵਿੱਚੋਂ ਗੋਲੀ ਧਾਰਾ ਨੇ ਗੋਲੀ ਮਾਰ ਕੇ ਉਹਨੂੰ ਖਤਮ ਕਰ ਦਿੱਤਾ। ਮਤਲਬ ਇਹ ਹਾਲਾਤ ਪੰਜਾਬ ਦੇ ਕਰ ਦਿੱਤੇ ਨੇ। ਇਸ ਕਰਕੇ ਮੇਰੇ ਪਿਆਰੇ ਸਾਥੀਓ, ਕਿਉਂਕਿ ਹਾਂਜੀ ਹਾਂ ਹੁਸ਼ਿਆਰਪੁਰ ਤਿੰਨ ਹੋਏ ਜੀ, ਇੱਕ ਹੁਸ਼ਿਆਰਪੁਰ, ਇੱਕ ਹਰਿਆਣੇ ਤੇ ਇੱਕ ਭੁੰਗੇ ਭੁੰਗੇ ਹੋਇਆ ਸੀ, ਇੱਕ ਟਾਂਡੇ ਹੋਇਆ ਸੀ। ਤੇ ਪਿਆਰੇ ਸਾਥੀਓ, ਜੇ ਆਪਾਂ ਇਹੋ ਜਿਹੇ ਹਾਲਾਤਾਂ 'ਚੋਂ ਲੰਘਣਾ ਹੈ ਤੇ ਇਹਨਾਂ ਸਰਕਾਰਾਂ ਦਾ ਸਾਨੂੰ ਕੀ ਫਾਇਦਾ ਹੈ? ਆਹ ਰੋਜ਼ ਸਵੇਰੇ ਅਖਬਾਰ ਪੜ੍ਹੋ, ਟੀਵੀ 'ਚ ਐਡ, ਦੂਜੀ ਐਡ, ਤੀਜੀ ਐਡ, ਮਸ਼ਹੂਰੀ ਲਾਈ ਜਾ ਰਹੇ ਨੇ, ਮਸ਼ਹੂਰੀ ਤੇ ਮਸ਼ਹੂਰੀ ਹੋ ਰਹੀ ਹੈ ਤੇ ਕੰਮ ਨਹੀਂ ਕੋਈ ਗਰਾਊਂਡ ਤੇ ਹੋ ਰਿਹਾ। ਚਲੋ ਕੋਈ ਨਹੀਂ, ਵਕਤ ਆ ਗਿਆ, ਸਮਾਂ ਥੋੜ੍ਹਾ ਰਹਿ ਗਿਆ, ਇੱਕ ਸਾਲ ਦੀ ਗੱਲ ਹੈ। ਆਪਾਂ ਤਿਆਰ ਬਰ ਤਿਆਰ ਹੋਈਏ, ਆਪਣੇ ਵਰਕਰ ਨੂੰ ਮਾਣ ਸਤਿਕਾਰ ਦਈਏ, ਆਪਣੇ ਵਰਕਰਾਂ ਨੂੰ ਐਡੇ ਵੱਡੇ ਤਕੜੇ ਕਰ ਦਈਏ ਕਿ ਜਿਹੜੀ ਅਗਲੀ ਚੋਣ ਹੈ ਉਹ ਆਪਾਂ ਡਟ ਕੇ ਇਹਨਾਂ ਦੇ ਨਾਲ ਲੜ ਸਕੀਏ ਤੇ ਆਪਣੀ ਪੰਜਾਬ ਦੇ ਵਿੱਚ ਸਰਕਾਰ ਬਣਾ ਸਕੀਏ। ਮੋਦੀ।
ModiSarkar ਮੁਰਦਾਬਾਦ, ModiSarkar ਮੁਰਦਾਬਾਦ, ModiSarkar ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ModiSarkar ਮੁਰਦਾਬਾਦ, ModiSarkar ਮੁਰਦਾਬਾਦ, ModiSarkar ਮੁਰਦਾਬਾਦ। ਮੋਦੀ
ਤੇ ਨਾਨ ਬੀਜੇਪੀ ਸਰਕਾਰਾਂ ਨੇ ਉੱਥੇ ਮਨਰੇਗਾ ਦੇ ਮੂੰਹ ਚੋਂ ਰੋਟੀ ਖੋਹਣ ਦੇ ਲਈ ਇਹ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ, ਇਹਨਾਂ ਕੋਲ ਤਾਂ ਦਸ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਚਾਲੀ ਕਿੱਥੋਂ ਦੇਣੇ? ਇਹ ਜਿਹੜੀ ਹੈ ਇੱਕ ਜਿਹੜੇ ਗਰੀਬ ਲੋਕ ਹੈ ਜਿੱਦਾਂ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸਿਆ, ਸਾਡਾ ਜਿਹੜਾ ਪੰਜਾਹ ਜ਼ਿਲ੍ਹਿਆਂ 'ਚ ਪਹਿਲਾ ਜ਼ਿਲ੍ਹਾ ਸੀ ਮੈਡਮ ਅੰਬਿਕਾ ਸੋਨੀ ਦੀ ਬਦੌਲਤ ਜਿਹੜਾ ਹੁਸ਼ਿਆਰਪੁਰ ਮਨਰੇਗਾ ਦੇ ਵਿੱਚ ਪਿਆ ਸੀ। ਤੇ ਇਹ ਜਿਹੜਾ ਮੈਂ ਸਮਝਦਾ ਕਿ ਅਸੀਂ ਜਿੱਦਾਂ ਹੁਣ ਛੱਬੀ ਤਰੀਕ ਨੂੰ ਡਾਕਟਰ ਮਨਮੋਹਨ ਸਿੰਘ ਜੀ ਦੀ ਡੈਥ ਐਨਵਰਸਰੀ ਹੈ, ਅਸੀਂ ਪਿੰਡਾਂ 'ਚ ਸਾਰੇ ਜਾ ਕੇ ਮਨਰੇਗਾ ਮਜ਼ਦੂਰਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਦੱਸਾਂਗੇ ਕਿ ਡਾਕਟਰ ਮਨਮੋਹਨ ਸਿੰਘ ਨੇ, ਕਾਂਗਰਸ ਦੀ ਸਰਕਾਰ ਨੇ ਤੁਹਾਡਾ ਇੱਕ ਕਾਨੂੰਨ ਲੈ ਕੇ ਆਂਦਾ ਸੀ ਤੇ ਅੱਜ ਬੀਜੇਪੀ ਕੀ ਕਰ ਰਹੀ ਹੈ। ਅਸੀਂ ਉਹਨਾਂ ਨਾਲ ਰੂਬਰੂ ਹੋਵਾਂਗੇ।
ਨਰੇਗਾ ਦੇ ਰਾਹੀਂ ਗਰੀਬਾਂ ਦਾ ਰੋਜ਼ਗਾਰ ਦੀ ਗਰੰਟੀ ਸੀ ਜਿਹੜੀ ਕੇਂਦਰ ਸਰਕਾਰ ਨੇ ਦਿੱਤੀ ਸੀ, ਉਹ ਗਰੰਟੀ ਇਹਨਾਂ ਨੇ ਕੰਮ ਦੀ ਤੇ ਕਾਨੂੰਨ ਨਾਲ ਬਦਲ ਕੇ ਸਾਢੇ ਬਾਰਾਂ ਕਰੋੜ ਲੋਕਾਂ ਨੂੰ ਜਿਹੜਾ ਬੇਰੁਜ਼ਗਾਰ ਕਰਨ ਜਾ ਰਹੀ ਹੈ ਮੋਦੀ ਸਰਕਾਰ, ਉਹਦੇ ਸੰਬੰਧ 'ਚ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ।
ਸਾਹਮਣੇ ਦੇਖਿਓ ਜੀ।
ਕਾਂਗਰਸ ਸਰਕਾਰ ਵੱਲੋਂ ਲਿਆਂਦਾ ਗਿਆ ਸੀ।
ਇਹ ਕਾਂਗਰਸ ਸਰਕਾਰ ਵੱਲੋਂ ਲਿਆਂਦਾ ਗਿਆ ਸੀ। ਇਹ ਤੋਂ ਪਹਿਲਾਂ ਹੋਰ ਵੀ ਕਾਨੂੰਨ ਗਰੀਬਾਂ ਦੇ ਹੱਕ 'ਚ ਲਿਆਂਦੇ, ਜਿਵੇਂ ਪਹਿਲਾਂ ਰਾਈਟ ਟੂ ਐਜੂਕੇਸ਼ਨ ਲਿਆਂਦਾ ਗਿਆ, ਫਿਰ ਰਾਈਟ ਟੂ ਫੂਡ ਲਿਆ ਕੇ ਅਨਾਜ ਦਾ ਗਰੰਟੀ ਦਿੱਤੀ ਗਈ। ਉਹਦੇ ਸੰਬੰਧ 'ਚ ਅੱਗੇ ਕੰਮ ਦੀ ਗਰੰਟੀ ਵੀ ਦਿੱਤੀ ਗਈ ਸੀ, ਜਿਹੜਾ 'ਚ ਮਨਰੇਗਾ ਕਾਨੂੰਨ ਲਿਆਂਦਾ ਸੀ। ਅੱਜ ਜਿੱਥੇ ਅਨਾਜ ਖਤਮ ਕੀਤਾ ਜਾ ਰਿਹਾ, ਗਰੀਬਾਂ ਦੇ ਅਨਾਜ ਪੰਦਰਾਂ ਕਿਲੋ ਤੋਂ ਘਟਾ ਕੇ ਪੰਜ ਕਿਲੋ ਲਿਆਂਦਾ, ਉਦਾਂ ਹੀ ਕੰਮ ਦੀ ਗਰੰਟੀ ਵੀ ਖਤਮ ਕਰਕੇ ਸਾਢੇ ਬਾਰਾਂ ਕਰੋੜ ਲੋਕ ਇੱਕ ਕਾਨੂੰਨ ਬਦਲ ਕੇ ਉਹਨਾਂ ਨੂੰ ਬੇਰੁਜ਼ਗਾਰ ਕਰਨ ਜਾ ਰਹੀ ਹੈ ਮੋਦੀ ਸਰਕਾਰ।
ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹਦੇ ਦਿਨ ਵਧਾ ਰਹੇ ਹਾਂ ਰੋਜ਼ਗਾਰ ਦੇ, ਜਿਹੜੇ ਵੀ ਅਹ, ਸ਼ਰਮਿਕ ਆ, ਸ਼ਰਮ ਮਿਹਨਤਾਨਾ ਵੀ ਵਧਾ ਰਹੇ ਹਾਂ।
ਮੇਰੇ ਵੀਰ, ਸਭ ਪਹਿਲਾਂ ਮੇਰਾ ਉਸੀ ਸਰਕਾਰ ਨੂੰ ਹੈ ਕਿ ਜੇ ਤੁਸੀਂ ਕਾਨੂੰਨ ਬਦਲ ਲਏ ਕੇ ਕੰਮ ਵੀ ਵਧਾ ਰਹੇ ਸੀ ਤੇ ਸ਼ਰਮ ਉਹਨਾਂ ਦਾ ਵੇਜਿਸ ਵੀ ਵਧਾ ਰਹੇ ਸੀ, ਫਿਰ ਇੰਨੀ ਜਲਦਬਾਜ਼ੀ ਕਿਉਂ ਸੀ? ਜਿਹੜੀ ਪਿਛਲੀ ਸਰਕਾਰ ਨੇ ਕਾਨੂੰਨ ਜਦੋਂ ਪਾਸ ਕੀਤਾ ਸੀ, ਉਹਨੇ ਇੱਕ ਸਾਲ ਦੀਆਂ ਡਿਸਕਸ਼ਨ ਪਾਰਲੀਮੈਂਟ ਦੇ ਵਿੱਚ ਕੀਤੀਆਂ, ਸਟੈਂਡਿੰਗ ਕਮੇਟੀ 'ਚ ਗਿਆ, ਸਾਰਿਆਂ ਦੀਆਂ ਜਿੰਨੀਆਂ ਵੀ ਸੁਜੈਸ਼ਨਸ ਨੇ ਉਹ ਇਨਕੋਰਪੋਰੇਟ ਕਰਕੇ ਕਾਨੂੰਨ ਬਣਾਇਆ। ਇਸ ਸਰਕਾਰ ਨੂੰ ਇੰਨੀ ਜਲਦਬਾਜ਼ੀ ਕਿਉਂ ਸੀ ਕਿ ਦੋ ਦਿਨ 'ਚ ਇਹ ਕਾਨੂੰਨ ਪਾਸ ਕਰਕੇ ਇੱਕ ਦਿਨ 'ਚ ਪੇਸ਼ ਕੀਤਾ ਔਰ ਖਤਮ ਕਰ ਦਿੱਤਾ ਗਿਆ? ਜਿਹੜੀ ਕੰਮ ਵਧਾਉਣ ਦੀ ਗੱਲ ਕਰ ਰਹੇ ਆ, ਅੱਜ ਤੱਕ ਮੈਨੂੰ ਦੱਸਿਓ, ਜਿੰਨੀਆਂ ਵੀ ਮੋਦੀ ਦੀਆਂ ਕੇਂਦਰ ਸਟੇਟਾਂ 'ਚ ਸਰਕਾਰ ਨੇ, ਇੱਕ ਵੀ ਸਟੇਟ ਦੱਸੋ ਜਿੱਥੇ ਸੌ ਪਰਸੈਂਟ ਜਿਹੜੇ ਮਨਰੇਗਾ ਦੇ ਮਜ਼ਦੂਰ ਨੇ ਉਹਨਾਂ ਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ ਹੋਵੇ। ਜੇ ਇਹ ਸਰਕਾਰ ਸੌ ਦਿਨ ਦਾ ਰੋਜ਼ਗਾਰ ਨਹੀਂ ਦੇ ਸਕੀ ਤੇ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਕਿੱਦਾਂ ਦੇਵੇ?
ਪਰ ਜਿਹੜਾ ਇਹਨਾਂ ਨੇ ਚਾਲੀ ਸੱਠ ਚਾਲੀ ਦੀ ਰੇਸ਼ੋ ਕੀਤੀ ਹੈ, ਚਾਲੀ ਪਰਸੈਂਟ ਸਟੇਟਾਂ ਤੇ ਪਾਤਾ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ?
ਤੁਸੀਂ ਦੇਖੋ ਜੀ, ਉਹ ਤੇ ਜਦੋਂ ਤੁਸੀਂ ਕਾਨੂੰਨ ਨੂੰ ਸਿੱਧਾ ਖਤਮ ਨਾ ਕਰਨਾ ਹੋਵੇ, ਅਸਿੱਧੇ ਤੌਰ ਤੇ ਖਤਮ ਕਰਨ ਲਈ ਇੱਕ ਕੰਡੀਸ਼ਨ ਲਾਈ ਗਈ ਹੈ।